ਆਖਿਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਰਨ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਐਨਡੀਏ ਦੀ ਮੀਟਿੰਗ ਹੋਈ ਹੈ, ਪੁਰਾਣੇ ਸੰਸਦ ਭਵਨ ਦੇ ਜਿਹੜਾ ਸੈਂਟਰਲ ਹਾਲ ਹੈ ਉੱਥੇ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਦੇ ਵਿੱਚ ਜਿਹੜਾ ਐਨਡੀਏ ਦੀ ਮੀਟਿੰਗ ਹੋਈ ਹੈ, ਕੌਮੀ ਜਮਹੂਰੀ ਗੱਠਜੋੜ ਦੀ ਮੀਟਿੰਗ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਨ ਦੇ ਲਈ ਇੱਕ ਵਾਰ ਫਿਰ ਐਨਡੀਏ ਦਾ ਜਿਹੜਾ ਸੰਸਦੀ ਦਲ ਹੈ ਉਹਦਾ ਆਗੂ ਚੁਣ ਲਿਆ ਗਿਆ ਹੈ। ਐਨਡੀਏ ਦੇ ਸੰਸਦ ਮੈਂਬਰ ਉੱਥੇ ਹਾਜ਼ਰ ਸਨ। ਉਸ ਦੇ ਨਾਲ ਹੀ ਬਿਹਾਰ ਦੇ ਮੁੱਖ ਮੰਤਰੀ ਤਾਂ ਜਿਹੜਾ ਚੰਦਰਬਾਬੂ ਨਾਇਡੂ, ਟੀਡੀਪੀ ਦੇ ਪ੍ਰਧਾਨ ਉਹ, ਪਵਨ ਕਲਿਆਣ, ਐਨਸੀਪੀ ਜਿਹੜੀ ਹੈ ਸ਼ਰਦ ਜਾਦਵ ਦੇ ਭਤੀਜੇ ਵਾਲੀ, ਅਜੀਤ ਪਵਾਰ ਵਾਲੀ, ਉਹ ਅਜੀਤ ਪਵਾਰ ਖੁਦ ਸਨ। ਕਈ ਐਨਡੀਏ ਦੇ ਆਗੂ ਸਨ, ਐਚਡੀ ਕੁਮਾਰਾਸਵਾਮੀ ਜੇਡੀਐਸ ਦੇ ਜਿਹੜੇ ਆਗੂ ਨੇ ਉਹ ਸੀ, ਤਾਂ ਕਈ ਆਗੂ ਸੀ। ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਵਾਰ ਫਿਰ ਜਿਹੜਾ ਉਹ ਅਗਲੀ ਤੀਜੀ ਟਰਮ ਦੇ ਲਈ ਪ੍ਰਧਾਨ ਮੰਤਰੀ ਚੁਣਨ ਦਾ ਪ੍ਰੋਸੈਸ ਹੈ ਜਿਹੜਾ ਉਹ ਲਗਭਗ ਖਤਮ ਹੋ ਗਿਆ ਹੈ। ਐਨਡੀਏ ਦੇ ਸੰਸਦੀ ਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿਹੜਾ ਉਹ ਆਪਣਾ ਆਗੂ ਚੁਣ ਲਿਆ ਹੈ ਤੇ ਜਿਹੜਾ ਸਾਰਾ ਪ੍ਰੋਸੈਸ ਚੱਲਿਆ, ਨਰਿੰਦਰ ਮੋਦੀ ਨੇ ਕਹਿ ਲਈਏ ਕਿ ਆਪਾਂ ਕਥਿਤ ਤੌਰ ਦੇ ਉੱਤੇ ਪਖੰਡ ਕੀਤੇ, ਸੰਵਿਧਾਨ ਨੂੰ ਮੱਥਾ ਟੇਕਿਆ ਜਾਏ, ਅਜਿਹੀਆਂ ਚੀਜ਼ਾਂ ਉਹ ਕਰਦੇ ਹੋਏ ਨਜ਼ਰ ਆਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਐਨਡੀਏ ਦੇ ਸੰਸਦੀ ਦਲ ਦਾ ਆਗੂ ਚੁਣਨ ਦੇ ਲਈ ਇੱਥੇ ਇੱਕ ਚੀਜ਼ ਸਕਿਪ ਹੋ ਰਹੀ ਹੈ ਕਿ ਭਾਜਪਾ ਸੰਸਦੀ ਦਲ ਦੀ ਬੈਠਕ ਨਹੀਂ ਹੋਈ, ਜਿਹਦੇ ਵਿੱਚ ਅਸਲ 'ਚ ਨਰਿੰਦਰ ਮੋਦੀ ਨੂੰ ਪ੍ਰਧਾਨ ਆਗੂ ਚੁਣਿਆ ਜਾਣਾ ਸੀਗਾ, ਉਹ ਨਹੀਂ ਹੋਈ। ਉਹਨੂੰ ਸਕਿਪ ਕਰਕੇ ਸਿੱਧਾ ਐਨਡੀਏ ਦੀ ਕੀਤੀ ਗਈ ਹੈ, ਜਿਹਦੇ ਵਿੱਚ ਰਾਜਨਾਥ ਸਿੰਘ ਨੇ ਜਿਹੜਾ ਇੱਕ ਮਤਾ ਰੱਖਿਆ ਮੀਟਿੰਗ ਦੇ ਵਿੱਚ ਕਿ ਨਰਿੰਦਰ ਮੋਦੀ ਨੂੰ ਜਿਹੜਾ ਐਨਡੀਏ ਦਾ ਜਿਹੜਾ ਆਗੂ ਚੁਣ ਲਿਆ ਜਾਵੇ। ਉਹਨੂੰ ਜਿਹੜਾ ਐਚਡੀ ਕੁਮਾਰਾਸਵਾਮੀ ਨੇ ਸਮਰਥਨ ਦਿੱਤਾ, ਰਾਜਨਾਥ ਸਿੰਘ ਨੇ ਸਮਰਥਨ ਦਿੱਤਾ ਤੇ ਜਿਹੜਾ ਨਿਤੀਸ਼ ਕੁਮਾਰ ਨੇ ਜਿਹੜੀ ਆ ਉਹਦੀ ਤਾਕੀਦ ਕੀਤੀ ਹੈ, ਤਾਇਦ ਕੀਤੀ ਹੈ, ਮਾਫ ਕਰਨਾ, ਤਾਇਦ ਕੀਤੀ ਹੈ। ਤਾਂ ਇਸੇ ਤਰ੍ਹਾਂ ਨਾਲ ਨਰਿੰਦਰ ਮੋਦੀ ਇੱਕ ਵਾਰ ਫਿਰ ਤੀਜੀ ਟਰਮ ਦੇ ਲਈ ਜਿਹੜਾ ਚੁਣੇ ਜਾਣਗੇ। ਕਿਹਾ ਜਾਂਦਾ ਹੈ ਕਿ ਅੱਜ ਸ਼ਾਮ ਨੂੰ ਲਗਭਗ 6 ਤੋਂ 7 ਵਜੇ ਦਾ ਟਾਈਮ ਰਾਸ਼ਟਰਪਤੀ ਭਵਨ ਤੋਂ ਲੈ ਲਿਆ ਗਿਆ ਹੈ। ਆਪਣੀ ਸਰਕਾਰ ਬਣਾਉਣ ਦਾ ਦਾਅਵਾ ਨਰਿੰਦਰ ਮੋਦੀ ਪੇਸ਼ ਕਰਨਗੇ ਤੇ 9 ਯਾਨੀ ਕਿ ਪਰਸੋਂ ਜਿਹੜਾ ਉਹ ਸਹੁੰ ਚੁੱਕ ਸਮਾਗਮ ਹੋਵੇਗਾ। ਉਮੀਦ ਕੀਤੀ ਜਾਂਦੀ ਹੈ ਕਿ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਭੂਟਾਨ ਦੇ ਰਾਜਾ ਜਿਹੜੇ ਆ ਉਹ ਆ ਸਕਦੇ ਆ, ਨੇਪਾਲ ਦੇ ਪ੍ਰਧਾਨ ਮੰਤਰੀ ਆ ਸਕਦੇ ਆ। ਲਗਭਗ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਨੂੰ ਸਕਿਪ ਕਰਕੇ ਜਿਹੜੇ ਕਈ ਰਾਸ਼ਟਰੀ ਗਵਾਂਢੀ ਸੂਬੇ ਆ, ਜਿਹੜੇ ਸਾਡੇ ਗਵਾਂਢੀ ਦੇਸ਼ ਹੈ, ਉਹਨਾਂ ਦੇ ਜਿਹੜੇ ਮੁਖੀ ਨੇਗੇ ਉਹ ਆ ਸਕਦੇ ਨੇਗੇ। ਇਸੇ ਤਰ੍ਹਾਂ ਨਾਲ ਮਾਲਦੀਵ ਦੇ ਰਾਸ਼ਟਰਪਤੀ ਸ਼ਾਇਦ ਆ ਜਾਣ, ਸ਼੍ਰੀਲੰਕਾ ਦੇ ਰਾਸ਼ਟਰਪਤੀ ਆ ਸਕਦੇ ਆ। ਤਾਂ ਇਹ ਚੀਜ਼ਾਂ ਨੇ ਜਿਨ੍ਹਾਂ ਦੇ ਤਹਿਤ ਕੰਮ ਹੋ ਰਿਹਾ। 9 ਤਰੀਕ ਨੂੰ ਸਹੁੰ ਚੁੱਕ ਲੈਣੀ ਹੈ। ਐਨਡੀਏ ਦੇ ਲਗਭਗ 293 ਲੋਕ ਸਭਾ ਮੈਂਬਰਾਂ ਨੇ ਜਿਹੜਾ ਇਹਦੇ ਵਿੱਚ ਸ਼ਿਰਕਤ ਕੀਤੀ ਹੈ। ਐਨਡੀਏ ਦੇ ਵਿੱਚ ਇਸ ਸਮੇਂ 16 ਪਾਰਟੀਆਂ ਨੇ ਤੇ ਜਿਨ੍ਹਾਂ ਦੇ 21 ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੈ। ਕੁੱਲ ਮਿਲਾ ਕੇ ਦੇਖੀਏ ਭਾਰਤੀ ਜਨਤਾ ਪਾਰਟੀ ਕੋਲੇ 240 ਸੀਟਾਂ ਨੇ, 240 ਜਾਂ 41।
TDP 16, Janata Dal secular 12, Shiv Sena Shinde ਧੜਾ 7, ਐਲਜੇਪੀ ਰਾਮਪ੍ਰਸਾਦ ਪਾਸਵਾਨ ਯਾਦਵ ਵਾਲੀ 5, ਜੇਡੀਐਸ 2, ਜਨ ਸੇਨਾ ਪਾਰਟੀ 2, ਆਂਧਰਾ ਪ੍ਰਦੇਸ਼ ਦੀ ਪਾਰਟੀ ਹੈ, ਐਕਟਰ ਪਵਨ ਕਲਿਆਣ ਦੀ ਪਾਰਟੀ ਹੈ, ਆਰਐਲਡੀ ਜਯੰਤ ਸਿਨਹਾ ਦੀ, ਮਾਫ ਕਰਨਾ, ਜਯੰਤ ਚੌਧਰੀ ਦੀ ਪਾਰਟੀ ਹੈ 2। ਝਾਰਖੰਡ ਜਿਹੜਾ ਝਾਰਖੰਡ ਦੀ ਜਿਹੜੀ ਪਾਰਟੀ ਹੈ ਝਾਰਖੰਡ ਸਟੂਡੈਂਟ ਯੂਨੀਅਨ 1, ਹਿੰਦੁਸਤਾਨੀ ਅਵਾਮ ਮੋਰਚਾ 1, ਐਨਸੀਪੀ ਅਜੀਤ ਪਵਾਰ ਧੜਾ 1, ਆਪਣਾ ਦਲ ਸੋਨੇਲਾਲ 1, ਐਲਜੇਪੀ ਅਸਮ ਗਣ ਪ੍ਰੀਸ਼ਦ 1।